ਬਹੁਤ ਬਹੁਤ ਸਵਾਗਤ ਹੈ ਦੋਸਤੋ ਤੁਹਾਡਾ। ਲੋਕ ਸਭਾ ਚੋਣਾਂ ਖਤਮ ਹੁੰਦੇ ਸਾਰ ਹੀ ਜਿਹੜਾ ਪੰਜਾਬ ਵਾਸੀਆਂ ਨੂੰ ਮਾਨ ਸਰਕਾਰ ਵੱਲੋਂ ਇੱਕ ਬਹੁਤ ਵੱਡਾ ਜਿਹੜਾ ਝਟਕਾ ਦਿੱਤਾ ਗਿਆ ਹੈ ਤੇ ਲਗਾਤਾਰ ਤੇਰਾਂ ਸੀਟਾਂ ਦੇ ਉੱਤੇ ਐਲਾਨ ਕੀਤਾ ਗਿਆ ਸੀ, ਉਸ ਵਿੱਚੋਂ ਸਿਰਫ ਤਿੰਨ ਸੀਟਾਂ ਦੇ ਉੱਤੇ ਹੀ ਜਿਹੜੀ ਆਮ ਆਦਮੀ ਪਾਰਟੀ ਜਿਹੜੀ ਜਿੱਤ ਹਾਸਲ ਕਰ ਸਕ ਸਕੀ ਆ। ਇੱਕ ਬਹੁਤ ਵੱਡਾ ਝਟਕਾ ਜਿਹੜਾ ਆਮ ਆਦਮੀ ਪਾਰਟੀ ਨੂੰ ਪੰਜਾਬ ਵਿੱਚ ਲੱਗਾ ਤੇ ਉਸ ਤੋਂ ਬਾਅਦ ਹੀ ਭਗਵੰਤ ਮਾਨ ਸਰਕਾਰ ਨੇ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਵਾ ਉਹ ਆਮ ਜਨਤਾ ਨੂੰ ਜਿਹੜਾ ਇੱਕ ਬਹੁਤ ਵੱਡਾ ਝਟਕਾ ਦਿੱਤਾ, ਪੰਜਾਬੀਆਂ ਨੂੰ ਝਟਕਾ ਦਿੱਤਾ ਆ। ਤੇ ਭਗਵੰਤ ਮਾਨ ਜਿਹੜੇ ਪੰਜਾਬ ਦੇ ਸੀਐਮ ਆ, ਹਰ ਇੱਕ ਇੰਟਰਵਿਊ ਦੇ ਵਿੱਚ ਕਹਿੰਦੇ ਆ ਅਸੀਂ ਕਿ ਅਸੀਂ ਬਾਕੀ ਸੂਬਿਆਂ ਨੂੰ ਜਿਹੜੀ ਆ ਬਿਜਲੀ ਅਸੀਂ ਜਿਹੜੀ ਵੇਚਦੇ ਆ, ਇੰਨੇ ਜਿਹੜੀ ਬਿਜਲੀ ਅਸੀਂ ਬਚਤ ਕਰ ਰਹੇ ਹਾਂ, ਜਿਹੜੀ ਬਾਕੀ ਸੂਬਿਆਂ ਨੂੰ ਵੇਚ ਕੇ ਅਸੀਂ ਪੈਸਾ ਕਮਾ ਰਹੇ ਹਾਂ। ਪਰ ਕਿਤੇ ਨਾ ਕਿਤੇ ਉਹ ਭਗਵੰਤ ਮਾਨ ਸਰਕਾਰ ਦੇ ਉੱਤੇ ਸਵਾਲ ਵੀ ਖੜ੍ਹੇ ਹੁੰਦੇ ਨੇ ਕਿ ਜਿਹੜੀ ਉਹ ਬਿ ਬਿਜਲੀ ਵੇਚਦੇ ਨੇ ਅਤੇ ਉਹ ਪੰਜਾਬ ਵਾਸੀਆਂ ਨੂੰ ਇੰਨੀ ਬਿਜਲੀ ਜਿਹੜੀ ਮਹਿੰਗੀ ਕਿਉਂ ਦੇ ਰਹੇ ਨੇ, ਇੰਨੇ ਜਿਹੜੇ ਕੱਟ ਕਿਉਂ ਲੱਗ ਰਹੇ ਨੇ, ਬਾਵਜੂਦ ਵੀ ਕਿ ਬਿਜਲੀ ਜ਼ਿਆਦਾ ਹੋਣ ਦੇ ਬਾਵਜੂਦ ਇੰਨੇ ਕੱਟ ਕਿਉਂ ਲੱਗ ਰਹੇ ਨੇ ਪੰਜਾਬ ਦੇ ਵਿੱਚ। ਅਤੇ ਇਸੇ ਨੂੰ ਲੈ ਕੇ ਅੱਜ ਭਗਵੰਤ ਮਾਨ ਸਰਕਾਰ ਵੱਲੋਂ ਇੱਕ ਪੰਜਾਬੀਆਂ ਨੂੰ ਜਿਹੜਾ ਇੱਕ ਬਹੁਤ ਵੱਡਾ ਜਿਹੜਾ ਝਟਕਾ ਵਾ ਜਿਹੜਾ ਉਹ ਦਿੱਤਾ ਗਿਆ ਵਾ। ਉਹ ਝਟਕਾ ਕੀ ਦਿੱਤਾ ਗਿਆ? ਬਿਜਲੀ ਨੂੰ ਲੈ ਕੇ ਜਿਹੜਾ ਵਾ ਸੀਐਮ ਮਾਨ ਨੇ ਜਿਹੜਾ ਪੰਜਾਬ ਨੂੰ ਜਿਹੜਾ ਵਾ ਪੰਜਾਬੀਆਂ ਨੂੰ ਜਿਹੜਾ ਉਹ ਝਟਕਾ ਦਿੱਤਾ। ਜਿਹੜੇ ਬਿਜਲੀ ਦੇ ਰੇਟ ਜਿਹੜੇ ਆ ਉਹ ਪੰਜਾਬ ਦੇ ਵਿੱਚ ਆ ਭਗਵੰਤ ਮਾਨ ਸਰਕਾਰ ਨੇ ਜਿਹੜੇ ਵਧਾ ਦਿੱਤੇ ਆ। ਸੋਲਾਂ ਜੂਨ ਤੋਂ ਜਿਹੜੀਆਂ ਇਹ ਜਿਹੜੀਆਂ ਜਿਹੜੀਆਂ ਇਹਦੀਆਂ ਲਾਗੂ ਹੋਣਗੀਆਂ ਨਵੀਆਂ ਕੀਮਤਾਂ। ਲੋਕ ਸਭਾ ਚੋਣਾਂ ਤੋਂ ਬਾਅਦ ਪੰਜਾਬ ਵਿੱਚ ਬਿਜਲੀ ਮਹਿੰਗੀ ਹੋ ਗਈ ਹੈ ਜਿਹੜੀ। ਰਾਜ ਬਿਜਲੀ ਰੈਗੂਲੇਟਰੀ ਕਮਿਸ਼ਨ ਨੇ ਵਿੱਤੀ ਸਾਲ ਦੋ ਹਜ਼ਾਰ ਚੌਵੀ ਪੱਚੀ ਲਈ ਨਵੇਂ ਟੈਰਿਫ ਚਾਰਜ ਨਿਰਧਾਰਤ ਕੀਤੇ ਹਨ। ਇਸ ਅਨੁਸਾਰ ਘਰੇਲੂ ਦਰਾਂ ਵਿੱਚ ਦਸ ਤੋਂ ਬਾਰਾਂ ਪੈਸੇ ਪ੍ਰਤੀ ਯੂਨਿਟ ਅਤੇ ਉਦਯੋਗਿਕ ਲਈ ਪੰਦਰਾਂ ਪੈਸੇ ਦਾ ਵਾਧਾ ਜਿਹੜਾ ਕੀਤਾ ਗਿਆ ਵਾ। ਟਿਊਬਵੈੱਲ ਕਨੈਕਸ਼ਨ ਲਈ ਬਿਜਲੀ ਦਰਾਂ ਵਿੱਚ ਪੰਦਰਾਂ ਪੈਸੇ ਦਾ ਵਾਧਾ ਜਿਹੜਾ ਕੀਤਾ ਗਿਆ ਵਾ। ਨਵੇਂ ਹੁਕਮ ਪੰਜਾਬ ਵਿੱਚ ਜਿਹੜੇ ਆ ਉਹ ਸੋਲਾਂ ਜੂਨ ਨੂੰ ਜਿਹੜੇ ਉਹ ਲਾਗੂ ਹੋਣਗੇ ਤੇ ਇਹ ਹੁਕਮ ਇੱਕ ਸਾਲ ਲਈ ਰਹਿਣਗੇ। ਇਸ ਦੌਰਾਨ ਸਾਰੀਆਂ ਸ਼੍ਰੇਣੀਆਂ ਦੀਆਂ ਦਰਾਂ ਵਿੱਚ ਬਦਲਾਅ ਹੋਵੇਗਾ। ਤੁਹਾਨੂੰ ਦੱਸ ਦਈਏ ਕਿ ਪੰਜਾਬ ਵਿੱਚ ਹਰ ਪਰਿਵਾਰ ਨੂੰ ਇੱਕ ਮਹੀਨੇ ਵਿੱਚ ਜਿਹੜੀ ਆ ਉਹ ਤਿੰਨ ਸੌ ਯੂਨਿਟ ਮਿਲਦੀ ਆ, ਮਤਲਬ ਕਿ ਦੋ ਮਹੀਨੇ ਦਾ ਜਿਹੜਾ ਹੋ ਗਿਆ ਉਹ ਛੇ ਸੌ ਯੂਨਿਟ ਦੇ ਹਿਸਾਬ ਨਾਲ ਜਿਹੜੇ ਆ ਸਾਰੇ ਬਿੱਲ ਆਉਂਦੇ ਸੀਗੇ। ਪਿਛਲੀਆਂ ਸਰਕਾਰਾਂ ਵੇਲੇ ਜਿਹੜੋ ਇਹ ਬਿੱਲ ਆਉਂਦੇ ਹੁੰਦੇ ਸੀ, ਜਿਹੜੇ ਜਿੰਨੀਆਂ ਵੀ ਯੂਨਿਟਾਂ ਮਾਫ ਹੁੰਦੀਆਂ ਸੀ ਉਸ ਵਿੱਚੋਂ ਕੱਟ ਕੇ ਜਿਹੜੇ ਉਹ ਯੂਨਿਟ ਦੇ ਜਿਹੜੇ ਬਿੱਲ ਆਉਂਦੇ ਹੁੰਦੇ ਸੀ। ਪਰ ਭਗਵੰਤ ਮਾਨ ਸਰਕਾਰ ਦੇ ਆਉਣ ਦੇ ਨਾਲ ਇਹ ਜਿਹੜੇ ਬਿਜਲੀ ਦੇ ਬਿੱਲ ਆ ਇਸ ਤਰ੍ਹਾਂ ਲੱਗੇ ਕਿ ਜੇ ਅਗਰ ਛੇ ਸੌ ਇੱਕ ਯੂਨਿਟ ਹੁੰਦੀ ਤਾਂ ਜਿਹੜਾ ਤੁਹਾਨੂੰ ਸਾਰਾ ਬਿੱਲ ਜਿਹੜਾ ਇਸ ਦਾ ਦੇਣਾ ਪਏਗਾ।
ਜੇ ਕੋਈ ਪਰਿਵਾਰ ਛੇ ਸੌ ਯੂਨਿਟ ਤੋਂ ਵੱਧ ਬਿਜਲੀ ਦੀ ਖਪਤ ਕਰਦਾ ਹੈ ਤੇ ਉਸ ਤੋਂ ਪੂਰਾ ਬਿੱਲ ਜਿਹੜਾ ਵਾ ਉਹ ਵਸੂਲਿਆ ਜਾਏਗਾ। ਜੇ ਅਜਿਹਾ ਹੁੰਦਾ ਤਾਂ ਖਪਤਕਾਰ ਨੂੰ ਬਿਜਲੀ ਦਾ ਬਿੱਲ ਵੀ ਵਧੀ ਹੋਈ ਦਰ ਦੇ ਭੁਗਤਾਨ ਕਰਨਾ ਪਵੇਗਾ। ਨਵੀਂ ਦਰ ਮੁਤਾਬਕ ਹੁਣ ਹਰ ਪਰਿਵਾਰ ਨੂੰ ਤੀਹ ਤੋਂ ਚਾਲੀ ਰੁਪਏ ਵਾਧੂ ਦੇਣੇ ਪੈਣਗੇ। ਇੱਕ ਬਹੁਤ ਵੱਡੀ ਜਿਹੜੀ ਖਬਰ ਆ, ਭਗਵੰਤ ਮਾਨ ਸਰਕਾਰ ਵੱਲੋਂ ਜਿਹੜਾ ਵਾ ਇੱਕ ਪੰਜਾਬੀਆਂ ਨੂੰ ਜਿਹੜਾ ਉਹ ਝਟਕਾ ਦਿੱਤਾ ਗਿਆ ਵਾ। ਤੇ ਜ਼ਿਕਰ ਕਰ ਦਈਏ ਕਿ ਘਰੇਲੂ ਸ਼੍ਰੇਣੀ ਵਿੱਚ ਸੱਤ ਕਿਲੋਵਾਟ ਤੋਂ ਪੰਜਾਹ ਕਿਲੋਵਾਟ ਤੱਕ ਕੋਈ ਵਾਧਾ ਨਹੀਂ ਕੀਤਾ ਗਿਆ। ਜ਼ਿਆਦਾਤਰ ਮੱਧ ਵਰਗ ਅਤੇ ਉੱਚ ਵਰਗ ਇਸ ਸ਼੍ਰੇਣੀ ਵਿੱਚ ਆਉਂਦੇ ਹਨ, ਜੋ ਪਹਿਲਾਂ ਹੀ ਪੰਜ ਪੁਆਇੰਟ ਚੌਂਤੀ ਰੁਪਏ ਤੋਂ ਸੱਤ ਪੁਆਇੰਟ ਪਝੱਤਰ ਰੁਪਏ ਪ੍ਰਤੀ ਯੂਨਿਟ ਅਦਾ ਕਰ ਰਹੇ ਹਨ। ਜੇ ਸਾਰੇ ਟੈਕਸ ਸ਼ਾਮਲ ਕੀਤੇ ਜਾਣ ਤਾਂ ਇਸ ਯੂਨਿਟ ਦੀ ਕੀਮਤ ਦਸ ਰੁਪਏ ਹੈ। ਇਸ ਦੇ ਨਾਲ ਹੀ ਗੈਰ ਰਿਹਾਇਸ਼ੀ ਸਪਲਾਈ ਦੇ ਰੇਟ ਵੀ ਨਹੀਂ ਵਧੇ। ਇਸ 'ਚ ਸੱਤ ਕਿਲੋਵਾਟ ਤੱਕ ਦਾ ਰੇਟ ਛੇ ਪੁਆਇੰਟ ਇਕਾਨਵੇਂ ਤੋਂ ਸੱਤ ਪੁਆਇੰਟ ਪਝੱਤਰ ਰੁਪਏ ਪ੍ਰਤੀ ਯੂਨਿਟ ਜਿਹੜਾ ਵਾ ਉਹ ਵਾਧਾ ਕੀਤਾ ਗਿਆ ਵਾ। ਦੇਖਣਾ ਹੋਏਗਾ ਕਿ ਲੋਕ ਸਭਾ ਚੋਣਾਂ ਤੋਂ ਪਹਿਲਾਂ ਕੋਈ ਵੀ ਰੇਟ ਜਿਹੜੇ ਵਧਾਏ ਨਹੀਂ ਗਏ ਸੀ ਭਗਵੰਤ ਮਾਨ ਸਰਕਾਰ ਵੱਲੋਂ, ਹੁਣ ਲਗਾਤਾਰ ਜਿਹੜੇ ਆ ਉਹ ਬਿਜਲੀ ਦੇ ਬਿੱਲ ਲਗਾਏ ਗਏ ਆ। ਤੇ ਹੁਣ ਦੇਖਣਾ ਹੋਏਗਾ ਕਿ ਕੀ ਸਿੱਟੇ ਨਿਕਲ ਕੇ ਆਉਂਦੇ ਨੇ। ਤੇ ਕੀ ਕੁਝ ਕਹਿਣਾ ਵਾ ਤੁਹਾਡਾ ਇਸ ਖਬਰ ਉੱਤੇ, ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਬਹੁਤ ਬਹੁਤ ਤੁਹਾਡਾ ਧੰਨਵਾਦ।